कि पब्लिक सेंटीमेंट की कितन, कितनी कदर भाजपा वाले करते हैं। पहले जेटली साहब हारे, उनको मंत्री ले लिया, फिर पुरी साहब हारे, उनको मंत्री लिया, अब ये बिट्टू हार गया। और इसका मतलब ये हुआ कि आप पब्लिक सेंटीमेंट की कदर ही नहीं करते। आप ये बताते हो कि आपको जिसको मर्जी हरा दो, हम वही आदमी लोगे जो अनपॉपुलर होगा पंजाब। तो इसलिए अगर करना चाहते, इसका रिजल्ट आप आगे देखना। अब अठारह परसेंट मिली इनको वोट, ये दस पर रह जाएगी। और जितनी बातें मैंने पहले कही हैं वो सारी सच हुई। मैंने कहा था आपको मैं सियासत छोड़ दूंगा अगर बिट्टू जीत कर जाएगा, आपने सुना कि नहीं?
जी बिल्कुल।
तो आप ये देख लीजिए।
मंत्री बन गए।
हाँ हाँ, तो ये वो मंत्री तो छोड़ो भाई, मंत्री संतरी तो किसी को भी बना सकते हो, रिजेक्टेड आदमी को कुछ भी दे लो।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਕਾਂਗਰਸ ਛੱਡ ਕੇ ਆਏ ਰਵਨੀਤ ਸਿੰਘ ਬਿੱਟੂ ਹੁਣ ਮੋਦੀ ਦੀ ਕੈਬਨਿਟ ਦਾ ਹਿੱਸਾ ਹਨ। ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਸਭ ਤੋਂ ਪੁਰਾਣੀ ਪਾਰਟੀ ਛੱਡ ਕੇ ਭਾਜਪਾ ਵਿੱਚ ਸ਼ਾਮਿਲ ਹੋਏ ਇਕਲੌਤੇ ਨੇਤਾ ਹਨ, ਜਿਨ੍ਹਾਂ ਨੇ ਪੰਜਾਬ ਦੇ ਲੁਧਿਆਣਾ ਤੋਂ ਚੋਣ ਹਾਰਨ ਦੇ ਬਾਵਜੂਦ ਕੈਬਨਿਟ ਵਿੱਚ ਜਗ੍ਹਾ ਬਣਾਈ ਹੈ। ਤੇ ਰਵਨੀਤ ਬਿੱਟੂ ਦੇ ਮੰਤਰੀ ਬਣਨ ਮਗਰੋਂ ਪ੍ਰਤਾਪ ਬਾਜਵਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਪ੍ਰਤਾਪ ਬਾਜਵਾ ਨੇ ਕਿਹਾ ਕਿ ਤੁਸੀਂ ਇਹ ਦੇਖੋ, ਪਬਲਿਕ ਸੈਂਟੀਮੈਂਟ ਦੀ ਭਾਜਪਾ ਵਾਲੇ ਕਿੰਨੀ ਕਦਰ ਕਰਦੇ ਹਨ। ਪਹਿਲਾਂ ਜੇਟਲੀ ਸਾਹਿਬ ਹਾਰੇ ਤੇ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ ਤੇ ਫਿਰ ਪੁਰੀ ਸਾਹਿਬ ਹਾਰੇ ਤੇ ਉਹਨਾਂ ਨੂੰ ਮੰਤਰੀ ਲੈ ਲਿਆ ਅਤੇ ਹੁਣ ਇਹ ਬਿੱਟੂ ਹਾਰ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਪਬਲਿਕ ਸੈਂਟੀਮੈਂਟ ਦੀ ਕਦਰ ਹੀ ਨਹੀਂ ਕਰਦੇ। ਉਹਨਾਂ ਨੇ ਕਿਹਾ ਕਿ ਇਸ ਦਾ ਰਿਜ਼ਲਟ ਤੁਸੀਂ ਅੱਗੇ ਦੇਖਿਓ, ਹੁਣ ਇਹਨਾਂ ਨੂੰ ਅਠਾਰਾਂ ਪਰਸੈਂਟ ਵੋਟ ਮਿਲੀ ਹੈ ਤੇ ਦਸ ਤੇ ਰਹਿ ਜਾਣਗੇ ਤੇ ਜਿੰਨੀਆਂ ਵੀ ਮੈਂ ਗੱਲਾਂ ਕਹੀਆਂ ਹਨ ਉਹ ਸਾਰੀਆਂ ਸੱਚ ਹੋਈਆਂ ਨੇ। ਮੈਂ ਕਿਹਾ ਸੀ ਕਿ ਮੈਂ ਸਿਆਸਤ ਛੱਡ ਦਵਾਂਗਾ ਜੇ ਬਿੱਟੂ ਜਿੱਤ ਕੇ ਜਾਵੇਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੰਤਰੀ ਤਾਂ ਛੱਡੋ, ਮੰਤਰੀ ਸੰਤਰੀ ਤਾਂ ਕਿਸੇ ਨੂੰ ਵੀ ਬਣਾ ਸਕਦੇ ਆ, ਰਿਜੈਕਟਡ ਬੰਦੇ ਨੂੰ ਕੁਝ ਵੀ ਦੇ ਦਿਓ। ਦੱਸ ਦੇ ਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਇੱਕ ਵੀ ਲੋਕ ਸਭਾ ਸੀਟ ਨਹੀਂ ਜਿੱਤ ਸਕੀ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਵਨੀਤ ਸਿੰਘ ਬਿੱਟੂ ਨੂੰ ਆਪਣੀ ਕੈਬਨਿਟ ਵਿੱਚ ਸ਼ਾਮਿਲ ਕਰਕੇ ਸਿੱਖਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ। ਬਿੱਟੂ ਲੋਕ ਸਭਾ ਚੋਣਾਂ 'ਚ ਲੁਧਿਆਣਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਹਾਰ ਗਏ ਸਨ ਅਤੇ ਜਿਸ ਤੋਂ ਬਾਅਦ ਵੀ ਉਹਨਾਂ ਨੂੰ ਮੋਦੀ ਕੈਬਨਿਟ ਦਾ ਹਿੱਸਾ ਬਣਾ ਲਿਆ ਗਿਆ ਹੈ। ਸੋ ਇਸ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।